ਤੁਹਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਐਦਾਂ ਦੀ ਕਿਰਕ ਘੋਲੂੰਗੀ ਨਾ, ਮੁੜ ਕੇ ਤੁਹਾਨੂੰ ਕੋਈ ਸੁੱਧ ਬੁੱਧ ਨਹੀਂ ਰਹਿਣੀ।
ਕਰਨੀ ਹੈ।
ਉਹ ਤਾਂ ਸੁਧਰਦੀ ਨਹੀਂ ਹਜੇ, ਕਿਹੜਾ ਸੁਧਰਦੀ ਐ।
ਉਹਦੀ ਤਾਂ ਗੱਲ ਨਾ ਹੀ ਕਰੋ ਭੂਆ, ਆਪਦਾ ਕਰ ਲਓ ਜੇ ਕੋਈ ਦੋ ਮਿੰਟ ਹੱਸਣਾ ਖੇਡਣਾ।
ਤੂੰ ਐਂ ਦੇਖੀ, ਜੇ ਹੁਣ ਆ ਗਈ ਨਾ ਇੱਥੇ ਬੈਠੇ ਨੂੰ ਦੋ ਮਿੰਟਾਂ 'ਚ ਖੰਡਿਆ ਤੂੰ ਸਾਰਿਆਂ ਨੂੰ।
ਹਾਂ,
ਜੇ ਉਹ ਆ ਕੇ ਬੈਠੀ ਐ, ਉਹਨੂੰ ਵੀ ਆਰਾਮ ਕਰ ਲੈਣਾ ਤਾਂ ਤੁਸੀਂ ਵੀ ਆਰਾਮ ਕਰੋ। ਮੈਂ ਤੁਹਾਡਾ ਹਾਸਾ ਸੁਣ ਕੇ ਨਾ ਹਾ ਹਾ ਲੱਗੇ ਹੋ ਕਰਨ। ਇੱਥੇ ਪੂਰਾ ਆਰਾਮ ਕਰਨ ਦੇਣਾ ਕਿ ਨਹੀਂ ਕਰਨ ਦੇਣਾ?
ਤੂੰ ਤੂੰ ਸਾਡੀ ਜੂਨ ਬਗਿਆੜ ਰੱਖੀ ਹੈਗੀ।
ਵਿਗਾੜੀ ਤੇਰੀ ਜੂਨ, ਤੇਰੀ ਜੂਨ ਤਾਂ ਤੇਰੀ ਭੈਣ ਗਈ ਤੋਂ ਬਾਅਦ ਵਿਗਾੜਦੀ ਆ ਮੈਂ।
ਗਈ ਸੀਗੀ ਦੋ ਮਿੰਟ।
ਡਾਂਗਾ ਦੋ ਪੈਣੀਆਂ ਤੇਰੇ ਢੂਹੇ 'ਚ, ਆਪੇ ਕੱਸਿਆ ਜਾਣਾ ਤੂੰ। ਆ ਜਿਹੜੀਆਂ ਜ਼ਿਆਦੇ ਗੱਲਾਂ ਜਿਹੀਆਂ ਕਰਦਾ ਨਾ, ਧੌਣ ਨੀਵੀਂ ਕਰਕੇ।
ਅੱਛਾ।
ਤੇ ਵੀ ਮੈਂ ਉਹਨਾਂ ਨੂੰ ਸੂਟ ਦੇ ਦਾਂ, ਮੇਰੇ ਕੋਲ ਦੋ ਤਿੰਨ ਸੂਟ ਪਏ ਨੇਗੇ, ਮੈਂ ਵੀਰਪਾਲ ਨਾਲ ਸਲਾਹ ਕਰ ਲੈਂਦੀ ਹਾਂ।
ਦੇ ਦੇ ਸੂਟ ਦਾ ਕੀ ਹੈ ਫਿਰ?
ਹਾਂ, ਵਧੀਆ ਜਿਹੇ ਦੇ ਦਿੰਦੀ ਹਾਂ ਦੇਖ ਕੇ, ਹਨਾ।
ਹਾਂ ਹਾਂ, ਦੇ ਦੇ, ਵਧੀਆ ਦੇ ਦੇ ਜਮਾ ਪੂਰਾ।
ਮੈਂ ਤਾਂ ਤੁਹਾਨੂੰ ਤਾਂ ਪੁੱਛਦੀ ਸੀ, ਮੈਂ ਕਿਹਾ ਵੀ ਮੰਮੀ ਤਾਂ ਨਹੀਂ ਕੁਛ ਕਹਿੰਦੀ ਹੈਗੀ। ਦਿਖਾ ਦਾਂਗੇ ਉਹਨਾਂ ਨੂੰ।
ਕਿਹਨੂੰ ਸੂਟ ਦੇਣ ਦੀਆਂ ਸਲਾਹਾਂ ਕਰੀ ਜਾਂਦੀਆਂ ਦਰਾਣੀ ਠਾਣੀ?
ਭੂਆ ਜੀ ਨੂੰ ਸੂਟ ਦੇਣਾ ਸੀ।
ਭੂਆ ਜੀ ਨੂੰ ਕਾਹਦਾ ਸੂਟ ਦੇਣਾ?
ਭੂਆ ਜੀ ਇਹਨਾਂ ਨੂੰ ਸ਼ਗਨ ਦੇ ਕੇ ਜਾਣਗੇ ਮੰਮੀ।
ਤੂੰ ਜ਼ਿਆਦਾ ਨਹੀਂ ਪ੍ਰਧਾਨ ਬਣ ਕੇ ਘਰ ਦੀ? ਮੇਰੇ ਘਰ ਵਿੱਚ ਸਲਾਹਾਂ ਤੁਸੀਂ ਕਰਦੀਆਂ, ਮੇਰੀ ਨਨਾਣ ਹੈ, ਮੈਨੂੰ ਤਾਂ ਇੱਕ ਵਾਰ ਵੀ ਨਹੀਂ ਤੂੰ ਪੁੱਛਿਆ ਵੀ ਭੂਆ ਨੂੰ ਕੱਪੜੇ ਦੇਣੇ ਆ ਕਿ ਨਹੀਂ ਦੇਣੇ।
ਮੈਂ ਇਹਨਾਂ ਨੂੰ ਪੁੱਛ ਲਿਆ ਸੀ ਜੀ, ਇਹ ਕਹਿੰਦੇ ਦੇ ਦਿਓ।
ਇਹਨੂੰ ਕੀ ਚੱਜ ਹੈ ਜਿਹਨੂੰ ਪੁੱਛਦੀ ਆ? ਕਬੀਲਦਾਰੀ ਮੇਰੇ ਹੱਥ 'ਚ ਆ, ਨਾ ਕਿ ਤੁਹਾਡੇ ਹੱਥ 'ਚ। ਕੋਈ ਲੋੜ ਨਹੀਂ ਸੂਟ ਉਹਨੂੰ ਦੇਣ ਦੀ। ਸ਼ਗਨ ਦੇ ਕੇ ਜਾਣਾ, ਘਰ ਆਈ ਆ ਪਹਿਲੀ ਵਾਰ ਤੈਨੂੰ ਦੇਖਿਆ, ਉਹਦਾ ਹੱਕ ਨਹੀਂ ਬਣਦਾ ਸ਼ਗਨ ਦੇਣ ਦਾ? ਚੁੱਪ ਕਰਕੇ ਫੜ ਲਈ ਜਿੰਨਾ ਸ਼ਗਨ ਦਊਂਗੀ। ਫੜਨੀ ਵੱਡੀਏ, ਰੱਖ ਕੇ ਆ ਉੱਥੇ। ਇੰਨਾ ਮੈਂ ਗੱਲ ਕਰਦੀ ਆ। ਜਿੱਦੇ ਭੂਆ ਕੇ ਘਰ ਗਈ ਨਾ, ਉਦਣ ਕੱਪੜੇ ਲੈ ਜਾਈਂ। ਕੋਈ ਲੋੜ ਨਹੀਂ ਫਾਲਤੂ ਆਲਤੂ ਖਰਚਾ ਕਰਨ ਦੀ। ਹੁਣ ਤੂੰ ਪਹਿਲਾਂ ਹੁਣ ਕੱਪੜੇ ਦੇਉਂਗੀ, ਫਿਰ ਉਹਦੇ ਘਰ ਜਾਊਂਗੀ, ਫਿਰ ਕੱਪੜੇ ਦੇਉਂਗੀ ਨਾ। ਮੇਰੀ ਗੱਲ ਸੁਣ, ਹੁਣ ਕਿਹਦਾ ਫੋਨ ਆ ਗਿਆ? ਦੇਖ ਲੈ ਪਹਿਲਾਂ।
ਇਹ ਤਾਂ ਕੰਪਨੀ ਵਾਲਿਆਂ ਦਾ ਜੀ।
ਹੂੰ ਹੂੰ ਕੰਪਨੀ ਵਾਲਿਆਂ ਨੇ ਵੀ ਹੁਣੇ ਕਰਨਾ ਸੀ। ਨਾਲੇ ਮੇਰੀ ਗੱਲ ਸੁਣ ਲੈ, ਇੱਕ ਵਾਰੀ ਸੁਣ ਲੈ, ਦਸ ਵਾਰੀ ਸੁਣ ਲੈ, ਭੂਆ ਨੂੰ ਕੱਪੜੇ ਨਹੀਂ ਦੇਣੇ ਤਾਂ ਨਹੀਂ ਦੇਣੇ, ਕੋਈ ਲੋੜ ਨਹੀਂ ਦੇਣ ਦੀ। ਮੈਂ ਬੈਠੀ ਆ ਨਾ ਦੇਣ ਵਾਲੀ।
ਠੀਕ ਹੈ ਜੀ।
ਦਿਨ ਤਿਉਹਾਰ ਤੇ ਮੈਂ ਆਪੇ ਹੀ ਕੱਪੜੇ ਦੇ ਦਿੰਨੀ ਆ ਉਹਨੂੰ। ਤੁਸੀਂ ਕੀ ਵੱਡੀਆਂ ਪ੍ਰਧਾਨਾਂ ਬਣਨ ਲੱਗੀਆਂ ਉਹਨੂੰ ਦੇਣ ਨੂੰ ਕੱਪੜੇ? ਉਹ ਤਾਂ ਅੱਗੇ ਸੌ ਭੁੱਖਿਆਂ ਦੀ ਭੁੱਖੀ, ਉਹਨੇ ਕਿਹੜਾ ਮਨਾ ਕਰਨਾ ਕੋਈ। ਹਾਂ, ਜੇ ਜ਼ਿਆਦੇ ਅਕਲ ਵਾਲੀ ਸੀ ਮੇਰੀਆਂ ਨੋਹਾਂ ਵਾਸਤੇ ਤਾਂ ਮੇਰੇ ਵਾਸਤੇ ਲਿਆਉਂਦੀ ਕੱਪੜੇ, ਲਿਆਈ ਕਿਉਂ ਨਹੀਂ? ਪਤਾ ਸੀ ਵੀ ਪੁੱਤ ਨੇ ਵਿਆਹ ਕਰਵਾ ਲਿਆ ਦੋ ਚੌਂ ਦਿਨਾਂ ਵਿੱਚ। ਹੁਣ ਆਈ ਆ ਖਾਲੀ ਹੱਥ ਲਮਕਾਉਂਦੀ, ਨਾ ਕੋ ਫਲ, ਨਾ ਕੋ ਫਰੂਟ, ਨਾ ਕੋ ਕੱਪੜਾ, ਨਾ ਕੋ ਲੱਤਾ। ਲੈਣ ਦੀ ਮਾਰੀ ਮੂੰਹ ਅੱਡਦੀ ਆ। ਕਹਿੰਦੀ ਹੋਣੀ ਆ ਭਤੀਜ ਨਾਲ ਤੋਂ ਵਧੀਆ ਸੂਟ ਲੈ ਕੇ ਜਾਨੀ ਆ। ਕੋਈ ਨਹੀਂ, ਤੈਨੂੰ ਤਾਂ ਮੈਂ ਦਵਾਨੀ ਆ ਸੂਟ, ਮੋਮੋ ਠਗਣੀ ਜਹੀ ਲੁੱਟਦੀ ਮੇਰੀਆਂ ਨੋਹਾਂ ਨੂੰ। ਮੈਂ ਵੀ ਇੱਥੇ ਬੈਠੀ ਆ, ਦੇਖਦੀ ਆ ਕਿਹੜੀ ਸੂਟ ਦਿੰਦੀ ਹੈ ਕਿਹੜੀ ਨਹੀਂ।
ਮੈਂ ਦੋ ਸੂਟ ਕੱਢੇ ਸੀਗੇ ਤੇ ਮੰਮੀ ਤਾਂ ਦੇਣ ਹੀ ਨਹੀਂ ਦਿੰਦੇ, ਸਾਡੇ ਤੋਂ ਖੋਹ ਕੇ ਲੈ ਗਏ, ਕਹਿੰਦੇ ਕੋਈ ਸੂਟ ਸਾਟ ਨਹੀਂ ਦੇਣਾ ਹੈਗਾ ਉਹਨੂੰ।
ਅੱਛਾ, ਚੱਲ ਮੈਂ ਦੇ ਦੂੰ, ਕੋਈ ਨਹੀਂ ਫਿਰ ਮੈਂ ਫੜ ਕੇ ਉਹਨੂੰ।
ਫਿਰ ਐਂ ਖਾਲੀ ਜੇ ਸ਼ਗਨ ਲੈਂਦੀ ਮੈਂ ਕੀ ਚੰਗੀ ਲੱਗੂਗੀ? ਉਹਦਾ ਮ- ਇੱਜ਼ਤ ਮਾਣ ਤਾਂ ਬਣਦਾ, ਫਿਰ ਵੀ ਕੁੜੀ ਆ ਘਰ ਦੀ।
ਆਹੋ, ਤੂੰ ਮੈਨੂੰ ਫੜਾ ਦੀ, ਮੈਂ ਫੜਾ ਦੂੰਗਾ, ਮੈਂ ਦੇ ਦੂੰ ਸੂਟ, ਕੋਈ ਨਹੀਂ।
ਤੁਸੀਂ ਮੈਨੂੰ ਪਹਿਲਾਂ ਜਮੀ ਨਹੀਂ ਦੱਸਿਆ ਵੀ ਤੁਹਾਡੀ ਮਾਂ ਇਹੋ ਜਿਹੀ ਆ, ਕਦੇ ਗੱਲ ਹੀ ਨਹੀਂ ਕੀਤੀ। ਜੇ ਮੈਨੂੰ ਪਹਿਲਾਂ ਦੱਸ ਦਿੰਦੇ ਮੈਂ ਤਾਂ ਜਮਾਂ ਨਹੀਂ ਸੀ ਵਿਆਹ ਕਰਾਉਂਦੀ ਤੁਹਾਡੇ ਨਾਲ।
ਤੂੰ ਵਿਆਹ ਨਾ ਕਰਾਉਣੀ ਹੈ, ਤੂੰ ਤਾਂ ਭੱਜੀ ਦਾ ਫਿਰਦੀ ਸੀ।
ਹੋਰ ਆਹ ਭੱਜੀ ਫਿਰਦੀ ਸੀ, ਮੈਂ ਜਮਾਂ ਨਹੀਂ ਸੀ ਕਰਾਉਂਦੀ ਜੇ ਪਤਾ ਹੁੰਦਾ ਤੁਹਾਡੀ ਮਾਂ ਇਹੋ ਜਿਹੀ ਆ।
ਆ ਪਤਾ ਨਹੀਂ ਦੀਦੀ, ਉਹ ਤਾਂ ਛੇਤੀ ਕਹਿੰਦੀ ਮੈਂ ਤਾਂ ਛੇਤੀ ਵਿਆਹ ਕਰਾਉਣਾ ਹੈ।
ਆ ਗਈ ਛਿੰਦਰੇ,
ਹਾਂ ਆ ਗਈ ਬਈ।
ਜਾਈ ਗੁਰਦੁਆਰੇ।
ਹੋਰ ਗੁਰਦੁਆਰੇ ਜਾਇਆ ਈ।
ਅੱਛਾ,
ਹੁਣ ਮੈਂ ਕਿਹਾ ਜਾਨੀ ਆ ਗਈ, ਮੈਂ ਤਾਂ ਮੱਥਾ ਟੇਕ ਕੇ ਮੁੜਿਆ ਈ। ਉੱਥੇ ਇੱਕ ਦੋ ਬੁੜੀਆਂ ਜਿਹੀਆਂ ਮਿਲ ਗਈਆਂ, ਉਹਨਾਂ ਨੇ ਮਿਲ ਕੇ ਮੈਂ ਕਿਹਾ ਲੈ ਮੈਂ ਹੁਣ ਘਰੇ ਵਗ ਜਾਨੀ ਆ। ਫਿਰ ਮੈਂ ਕਿਹਾ ਮੈਂ ਜਾਊਂਗੀ, ਹੁਣ ਕੱਲ ਦੀ ਆਈ ਹੋਈ ਆਂਗੀ।
ਮੈਂ ਤਾਂ ਤੈਨੂੰ ਫਿਰ ਐਂ ਵੀ ਨਹੀਂ ਕਹਿ ਸਕਦਾ ਵੀ ਰੁਕ ਜਾ ਉਰੇ ਭਾਈ, ਕਿਹੜਾ ਰਹਿਣ ਨੂੰ ਜੀ ਕਰਦਾ ਹੈ ਨਾ ਉਹ ਰਹਿਣ ਦੇਵੇ।
ਹੋਰ ਮੈਨੂੰ ਵੀ ਦੇਖ ਕੇ ਫਿਰ ਔਖਾ ਜਿਹਾ ਹੁੰਦਾ ਹੈਗਾ ਬਈ, ਜਦੋਂ ਤੇਰੇ ਨਾਲ ਐ ਕਰਦੀ ਐ, ਫਿਰ ਹੁਣ ਮੈਂ ਕਿਵੇਂ ਰਹਿ ਜੂੰਗੀ?
ਹਾਂ, ਰੋਟੀ ਪਾਣੀ ਖਾ ਕੇ ਜਾਈ, ਹਜੇ ਨਾ ਜਾਈ।
ਨਾ ਰੋਟੀ ਪਾਣੀ ਤਾਂ ਖਾ ਕੇ ਜਾਊਂਗੀ,
ਚਾਹੇ ਉਹਨੂੰ ਦੇਖਦਾ ਕਿੱਧਰ ਬੱਸਾਂ ਤੇ ਧੱਕੇ ਖਾਵੇਂਗੀ। ਗੋਗੀ ਨੂੰ ਕਹਦੇ ਗੋਗੀ ਲਾਹੇ ਆਊਗਾ ਤੈਨੂੰ ਭੱਜ ਕੇ।
ਕੀ ਪਤਾ ਜਾਣ ਦੇਊਗੀ ਕਿ ਨਾ। ਚੱਲ ਮੈਂ ਤਾਂ ਬੱਸ ਤੇ ਹੀ ਵਗ ਜੂੰਗੀ, ਤੂੰ ਨਾ ਫਿਕਰ ਜਾ ਕਰਿਆ ਕਰ ਬਾਹਲਾ।
ਚੱਲ ਹਾਂ, ਐਂ ਕਰ ਲੈ ਚੱਲ, ਜਿਵੇਂ ਲੋਟ ਲੱਗਦਾ ਤੈਨੂੰ।
ਕੋਈ ਨਾ, ਚੱਲ ਮੈਂ ਹੌਲੀ ਹੌਲੀ ਵਗ ਜੂੰਗੀ ਆਪੇ।
ਹਾਂ ਹਾਂ, ਠੀਕ ਆ, ਚੰਗਾ।
ਲੈ ਕਿਹੜੇ ਸੂਟਾਂ ਦੀ ਗੱਲ ਕਰਦੀ ਸੀ?
ਉਹ ਪਏ ਨੇ ਅੰਦਰ, ਲਿਆਉਣੀ ਆ।
ਲੈ
ਕਿਹੜੇ ਸੂਟਾਂ ਦੀ? ਜਦ ਇੱਕ ਵਾਰੀ ਮੈਂ ਮਨਾ ਕਰ ਦਿੱਤਾ ਤਾਂ ਸੂਟ ਦੇਣੇ ਜ਼ਰੂਰੀ ਹੈ ਭੂਆ ਤੇਰੀ ਨੂੰ?
ਮੈਂ ਤੂੰ ਚੁੱਪ ਕਰ, ਸਾਨੂੰ ਆਪਦੀ ਮਰਜ਼ੀ ਕਰ ਲੈਣ ਦੇ। ਹੁਣ
ਤੂੰ ਜ਼ਿਆਦਾ ਨਹੀਂ ਵੱਡਾ ਹੋ ਗਿਆ? ਕਬੀਲਦਾਰੀ ਦਾ ਤੈਨੂੰ ਪਤਾ ਕਿ ਮੈਨੂੰ ਪਤਾ?
ਹੁਣ ਸੂਟ ਤਾਂ ਦੇਣੀ ਨੇ ਉਹਨਾਂ ਨੂੰ, ਇਹ ਕਿੱਡੀ ਗੱਲ ਆ ਵੀ ਸੂਟ ਨਹੀਂ ਦੇਣਾ।
ਜਿੱਦੇ ਉਹਦੇ ਘਰ ਗਏ ਉਦਣ ਦੇ ਆਇਓ ਸੂਟ, ਕੋਈ ਲੋੜ ਨਹੀਂ ਦੋਹਰਾ ਦੋਹਰਾ ਖਰਚਾ ਕਰਨ ਦੀ। ਕੁੜੀਏ ਰੱਖ ਸੂਟ ਉਧਰ।
ਨਹੀਂ ਨਹੀਂ, ਦੇਣਾ ਭੂਆ ਨੂੰ ਸੂਟ।
ਚੱਲ ਮੇਰੇ ਪਿੱਛੇ ਕਾਹਨੂੰ ਕਲੇਸ਼ ਕਰਦੇ ਹੋ?
ਨਹੀਂ ਨਹੀਂ ਭੂਆ, ਤੂੰ ਆ ਦੇਖ ਕਿਹੜਾ ਵਧੀਆ ਲੱਗਦਾ ਤੈਨੂੰ ਸੂਟ, ਇਹਨਾਂ ਚੋਂ ਲੈ ਕੇ ਜਾ।
ਨਹੀਂ ਬਸ ਗੋਗੀ ਕਾਹਨੂੰ, ਮੈਂ ਨਹੀਂ ਲੈ ਕੇ ਜਾਂਦੀ, ਕੋਈ ਨਾ ਮੈਂ ਫੇਰ ਲੈ ਜੂ। ਹੁਣ ਤੇਰੇ ਫੱਫੜ ਦਾ ਫੋਨ ਆ ਗਿਆ, ਮੈਨੂੰ ਕਾਹਲੀ ਹੈ, ਮੈਂ ਜਾਨੀ ਆ। ਲੈ ਫੜ ਸ਼ਗਨ ਤਾਂ ਮੈਂ ਦੇ ਕੇ ਜਾਊਂਗੀ।
ਉਹ ਨਹੀਂ, ਵਿਆਹ ਹੋਇਆ ਸਾਡਾ, ਸਾਡਾ ਤਾਂ ਹੱਕ ਬਣਦਾ ਦੇਣ ਦਾ।
ਕੋਈ ਨਾ ਕਲੇਸ਼ ਪੈ ਪੈ ਜੂਗਾ
ਨਹੀਂ ਨਹੀਂ ਭੂਆ ਜੀ, ਤੁਸੀਂ ਉਰੇ ਆਓ ਮੇਰੇ ਕੋਲੇ, ਇੱਧਰ ਆਓ। ਦੇਖੋ ਤੁਸੀਂ ਕਿਹੜਾ ਰੰਗ ਸੋਹਣਾ ਲੱਗਦਾ, ਕਿਹੜਾ ਰੰਗ ਸੋਹਣਾ ਲੱਗਦਾ ਤੁਹਾਨੂੰ?
ਕਿਹੜਾ ਵਧੀਆ ਲੱਗਦਾ ਦੇਖ।
ਤੁਹਾਡੇ, ਵੱਧ ਕਲੇਸ਼ ਪੈ ਜੂਗਾ।
ਨਹੀਂ ਪੈਂਦਾ।
ਕੋਈ ਨਾ, ਕੁਛ ਨਹੀਂ ਪੈਂਦਾ ਹੈਗਾ, ਸਾਡੇ ਤਾਂ ਪੈਂਦਾ ਹੀ ਰਹਿੰਦਾ ਕਲੇਸ਼।
ਕਲੇਸ਼ ਪਾ ਕੇ ਹੁਣ ਕਲੇਸ਼ ਦੱਸਦੀ ਆ।
ਬਸ ਕੋਈ ਨਾ ਬਈ, ਕੋਈ ਦੇ ਦੇ ਮੈਨੂੰ ਤਾਂ ਕੋਈ ਗੱਲ ਨਹੀਂ, ਬਸ ਆਹ ਦੇ ਦੇ ਲਿਆ।
ਤੈਨੂੰ ਵਧੀਆ ਕਿਹੜਾ ਲੱਗਦਾ ਉਹ ਦੇਖ, ਆ ਦੇ ਦੇ।
ਠੀਕ,
ਹੋਰ ਮੈਂ ਤਾਂ ਹੀ ਐ, ਮੈਂ ਕਿਹਾ ਲੜਾਈ ਕਲੇਸ਼ ਨਾ ਹੋਵੇ ਤੁਹਾਡੇ ਘਰੇ ਕਿਤੇ, ਮੈਂ ਤਾਂ ਫਿਰ ਉੱਥੇ ਜੀ ਨਹੀਂ ਲੱਗੇ।
ਨਹੀਂ ਨਹੀਂ, ਹੁਣ ਅਸੀਂ ਵੱਡੇ ਹੋ ਗਏ, ਸਾਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਹੈ।
ਤੁਸੀਂ ਐਂ ਕਰੋ, ਖਾਣਾ ਖਾ ਕੇ ਜਾਇਓ, ਮੈਂ ਮੇਰਾ ਖਾਣਾ ਬਣਿਆ ਪਿਆਗਾ। ਇਹਨਾਂ ਨੇ ਵੀ ਡਿਊਟੀ ਤੇ ਜਾਣਾਗਾ, ਭਾਵੇਂ ਤੁਸੀਂ ਇਹਨਾਂ ਦੇ ਨਾਲ ਹੀ ਵਗ ਜਿਓ।
ਕੋਈ ਨਾ ਮੈਂ ਉੱਥੇ ਜਾ ਕੇ ਖਾ ਲੂੰ। ਹੁਣ ਆ ਬੱਸ ਆਉਣ ਵਾਲੀ ਹੈ, ਬਸ ਲਿਆ ਮੈਂ ਤਾਂ ਵਗ ਜਾਨੀ ਆ। ਹੋਰ
ਲੈ ਧਰ ਦੇ ਉਧਰ। ਚੰਗਾ ਭੂਆ,
ਚੰਗਾ ਪੁੱਤ,
ਠੀਕ ਹੈ ਜੀ।
ਚੜਾ ਕੇ ਆਵਾਂ ਤੈਨੂੰ ਬੱਸ
ਮੈਂ ਤਾਂ ਕਹਿੰਦੀ ਚੜਾਇਆ ਆਓ ਤੁਸੀਂ।
ਹੈ? ਮੋਟਰਸਾਈਕਲ ਚੜਾਇਆ ਨਾ, ਆ ਜਾ ਮੈਂ ਚੜਾਇਆ ਆਵਾਂ।
ਦੇਖ ਲਓ, ਨਹੀਂ ਮੈਂ ਤਾਂ ਬੱਸ ਤੇ ਵਗ ਜੂ। ਚੰਗਾ ਭਾਬੀ।
ਚੰਗਾ।
ਮੋਮੋ ਠਗਣੀ ਕਲੇਸ਼ ਪਾ ਕੇ ਕਹਿੰਦੀ ਕਲੇਸ਼ ਨਾ ਪੈ ਜੇ ਤੁਹਾਡੇ ਘਰ, ਮੇਰੇ ਕਰਕੇ ਕਲੇਸ਼ ਨਾ ਕਰੋ। ਇੱਧਰ ਆ ਕੁੜੇ,
ਹਾਂਜੀ।
ਬੈਠ ਇੱਥੇ। ਕਿਹਨੇ ਕਿਹਾ ਸੀ ਤੈਨੂੰ ਕੱਪੜੇ ਦੇਣ ਨੂੰ?
ਐ ਤਾਂ ਬੁਰਾ ਲੱਗਦਾ ਜੀ, ਮੈਂ ਖਾਲੀ ਹੱਥ ਸ਼ਗਨ ਕਿਵੇਂ ਲੈ ਲੈਂਦੀ ਉਹ ਤੋਂ?
ਹੂੰ, ਜ਼ਿਆਦਾ ਕਬੀਲਦਾਰ ਨਹੀਂ ਵੱਡੀ ਬਣੀ ਫਿਰਦੀ ਐ।
ਸਾਡੇ ਤਾਂ ਇਹ ਰਿਵਾਜ ਹੈ ਨਹੀਂਗਾ ਮੇਰੇ ਪੇਕਿਆਂ ਦੇ ਤਾਂ ਵੀ ਕੋਈ ਸ਼ਗਨ ਦੇ ਕੇ ਜਾਵੇ ਤੇ ਉਹਨੂੰ ਖਾਲੀ ਹੱਥ ਤੋਰ ਦੋ। ਮੇਰੀ ਮਾਂ ਨੇ ਤਾਂ ਮੈਨੂੰ ਇਹੋ ਜਿਹਾ ਕੁਛ।
ਤੇਰੇ ਪੇ ਤੇਰੇ ਪੇਕਿਆਂ ਵਾਲਾ ਰਿਵਾਜ ਇੱਥੇ ਨਹੀਂ ਚੱਲਣਾ। ਮੇਰੇ ਘਰ ਦਾ ਰਿਵਾਜ ਤੇ ਤੌਰ ਤਰੀਕੇ ਅਲੱਗ ਨੇ, ਇੱਥੇ ਮੇਰੇ ਅਸੂਲਾਂ ਮੁਤਾਬਕ ਤੈਨੂੰ ਚੱਲਣਾ ਪੈਣਾ। ਲੱਗੀ ਸਮਝ? ਉਹ ਮੇਰੀ ਨਨਾਣ ਪਹਿਲਾਂ ਆ, ਤੁਹਾਡੀ ਫਫੇਸ ਬਾਅਦ ਵਿੱਚ।
ਮੈਂ ਵਿਆਹ ਉਹਨਾਂ ਨਾਲ ਕਰਾਇਆ, ਉਹ ਜਿਹੜੀ ਗੱਲ ਮੈਨੂੰ ਕਹਿਣਗੇ ਮੈਂ ਉਹੀ ਕਰੂੰਗੀ, ਪਹਿਲ ਮੇਰੀ ਉਹਨਾਂ ਨੂੰ ਆ।
ਉਹ ਤੇਰਾ ਖਸਮ ਵੀ ਬਾਅਦ ਵਿੱਚ ਬਣਿਆ, ਪਹਿਲਾਂ ਮੇਰਾ ਪੁੱਤ ਹੈ।
ਮੈਂ ਉਹਨਾਂ ਤੋਂ ਪੁੱਛ ਲਿਆ ਸੀ, ਹੋਰ ਮੈਨੂੰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ।
ਅੱਛਾ, ਉਹ ਐਡਾ ਸਿਆਣਾ ਹੋ ਗਿਆ ਵੀ ਉਹਦੀ ਮਰਜ਼ੀ ਇਸ ਘਰ ਵਿੱਚ ਚੱਲੂਗੀ।
ਹਾਂਜੀ,
ਇਸ ਘਰ ਵਿੱਚ ਤਾਂ ਮੇਰੇ ਬਿਨਾਂ ਪੁੱਛੇ ਪੱਤਾ ਨਹੀਂ ਹਿਲਦਾ। ਅੱਜ ਸੂਟ ਦੇ ਦਿੱਤੇ, ਕੱਲ ਦਿੱਤੇ ਨਾ, ਜਾਂ ਫੇਰ ਕਦੇ ਰਿਸ਼ਤੇਦਾਰ ਨੂੰ ਆਏ ਗਏ ਦੀ ਸੇਵਾ ਕੀਤੀ ਜਾਂ ਕੱਪੜਾ ਲੱਤੜਾ ਦਿੱਤਾ ਤਾਂ ਫੇਰ ਦੇਖ ਲਈ, ਮੇਰੇ ਤੋਂ ਬੁਰਾ ਕੋਈ ਨਹੀਂ।
ਇਹ ਗੱਲਾਂ ਤੁਸੀਂ ਮੈਨੂੰ ਨਹੀਂ ਉਹਨਾਂ ਨੂੰ ਕਹੋ,
ਕੋਈ ਨਹੀਂ,
ਮੇਰੇ ਤੇ ਇਹਨਾਂ ਗੱਲਾਂ ਦਾ ਅਸਰ ਨਹੀਂ ਹੋਣਾ।
ਉਹਦੇ ਵੀ ਦਿੰਨੀ ਆ ਬੋਦੇ ਨੂੰ ਵੱਟ, ਜਿਹੜਾ ਜਿਆਦੇ ਚਾਂਬਲਿਆ ਫਿਰਦਾ। ਅਖੇ ਭੂਆ ਨੂੰ ਕੱਪੜੇ ਮੈਂ ਦੇਣੇ ਆ। ਮਾਂ ਚੁੱਪ ਕਰ, ਅਸੀਂ ਵੱਡੇ ਹੋ ਗਏ। ਇਹ ਜਿਆਦੇ ਵੱਡਾ ਹੋ ਗਿਆ। ਕੱਲ ਜੰਮ ਕੇ ਮੈਨੂੰ ਅਕਲਾਂ ਦਿੰਦੇ ਆ ਨਾ ਮੈਨੂੰ, ਉਹ ਵੀ ਮਾਂ ਆਪਣੀ ਨੂੰ। ਕਿੰਨਾ ਸੋਹਣਾ ਸੂਟ ਸੀ ਜਿਹੜਾ ਨਖਸਮੀ ਲੈ ਗਈ।
ਆ ਜਾ ਭੂਆ, ਨਹੀਂ ਤਾਂ ਮੈਂ ਤੈਨੂੰ ਪਿੰਡੀ ਛੱਡ ਆਉਂਦਾ, ਮੈਂ ਨਾ ਡਿਊਟੀ ਤੇ ਜਾਣਾ।
ਜਾਂਦੀ ਹੈ ਭੂਆ
ਕੋਈ ਨਾ, ਚੱਲ ਮੈਂ ਬੱਸ ਤੇ ਵਗ ਜੂ।
ਨਾ ਨਾ,
ਹਾਂ
ਜਾਂਦੀ ਆ ਸ਼ਿੰਦਰੇ।
ਚੰਗਾ ਬਈ, ਮੈਂ ਜਾਨੀ ਆ। ਹਾਂ,
ਹਾਂ ਠੀਕ ਆ ਭਾਈ,
ਹੋਰ ਨਹੀਂ ਤਾਂ ਮੈਂ ਫਿਰ ਰਹਿ ਜਾਂਦੀ। ਉਹ ਮੇਰੇ ਨਾਲ ਤਾਂ ਨਾ ਹੁਣ ਆਉਂਦੇ ਹੋਏ ਬੋਲੀ ਹੋਈ ਨਹੀਂ ਹੈਗੀ, ਮੈਂ ਬੁਲਾਈ।
ਬਸ ਚੱਲ ਕਾਹਨੂੰ ਹੁਣ।
ਭੂਆ, ਤੂੰ ਨਾ ਗੁੱਸਾ ਦਿਲ ਚ ਨਾ ਲੈ ਲਈ, ਇਹ ਤਾਂ ਐਂ ਕਰਦੀ ਐ।
ਮੇਰੇ ਤਾਂ ਇੰਨਾ ਚਿੱਤ ਖਰਾਬ ਹੋਇਆ ਜੇ ਮੇਰੀ ਮਾਂ ਹੁੰਦੀ।
ਕੁਛ ਨਹੀਂ ਹੁੰਦਾ ਭੂਆ, ਤੂੰ ਇਹ ਤਾਂ ਹੈਗੀ ਐ ਜਿਹੇ ਜੀ ਹੈਗੀ ਐ।
ਓਹੋ ਆਹੋ, ਰੋਣ।
ਵਗ ਜਾ ਗੋਗੀ, ਗੋਗੀ ਜਾ ਛੱਡ ਕੇ ਤੇਰੀ ਭੂਆ ਨੂੰ।
ਕਾਹਨੂੰ ਰੋਣਾ ਭੂਆ,
ਉਹਦਾ ਤਾਂ ਟਾਈਮ ਸੀਗਾ, ਫਿਰ ਤਾਂ ਹੀ ਛੱਡਿਆ ਉਹਦਾ।
ਮੈਂ ਫਿਰ ਡਿਊਟੀ ਤੇ ਜਾਣਾ ਹੈ।
ਦੇਖ ਬਾਪੂ, ਕੱਢਤਾ ਜਲੂਸ ਆ।
ਆਹ ਦੇਖ ਲੈ, ਉਹ ਰੋਂਦੀ ਗਈ ਆ ਉਹ।
ਜੇ ਤੂੰ ਡਾਂਗ ਖਿੱਚਦਾ ਹੋਵੇਂ ਆਹ ਕੁਛ ਨਾ ਹੋਣ।
ਮੈਂ ਅੱਜ ਕਿਹਾ ਮਹਾ ਮੁੰ ਮਹਾ ਮੁੰਡੇ ਮੇਰੇ ਨਾਲ ਨੇ, ਮਹਾ ਮੈਂ ਮਾਰੂੰ ਤੇਰੇ।
ਕਰਦਾ ਜੀ।
ਕਹਿੰਦੀ ਆ ਜਾ, ਕਹਿੰਦੀ ਕਹਿੰਦੀ ਮਾਰ, ਕਹਿੰਦੀ ਫਿਰ।
ਬਾਪੂ, ਤੈਨੂੰ ਡਾਂਗ ਖਿੱਚਣੀ ਪਊ।
ਹੁਣ ਤਾਂ ਖਿੱਚੀ ਹੀ ਨੇ ਡਾਂਗਾਂ ਭਾਈ, ਹੁਣ ਨਹੀਂ। ਉਹ ਮੇਰੀ ਭੈਣ ਰਵਾ ਕੇ ਤੋਰਤੀ ਓਏ, ਲੈ ਲੈ ਨੇ ਕੰਜਰੀ ਨੇ। ਦੇਖ ਲੈ ਓਏ, ਉਹ ਐ ਐ ਐ ਕਦੇ ਗਈ ਸੀ ਘਰੋਂ ਭਲਾ? ਸੁਖੀ
ਬਾਪੂ, ਤੇਰੀਆਂ ਘਾਟਾਂ ਨੇ, ਜੇ ਤੂੰ ਡਾਂਗ ਖਿੱਚ ਕੇ ਰੱਖਦਾ ਆਹ ਦਿਨ ਨਹੀਂ ਆਉਂਦੇ।
ਕਿੰਨੀ ਖੁਸ਼ੀ ਨਾਲ ਆਈ ਸੀ ਵਿਚਾਰੀ ਉਹ, ਇੰਨੇ ਚਿਰ ਬਾਅਦ ਆਈ ਸੀ ਮਿਲਣ।
ਆਪਣੇ ਘਰੇ ਆਪਣੇ ਘਰੇ ਖੁਸ਼ੀਆਂ ਕਿੱਥੇ ਆ ਬਾਪੂ?
ਜਿੰਨਾ ਚਿਰ ਇਹ ਡੈਣ ਹੈ ਨਾ।
ਕੋ ਕੰਮ ਕਾਰ ਕਰ ਲਾ ਕਾਕਾ, ਮਸ਼ੀਨ ਵਾਲੇ ਨੂੰ ਕਹਿਣ ਜਾਣਾ ਸੀ, ਜਾਇਆ। ਇੱਥੇ ਸਵੇਰ ਦਾ ਵਿਹਲਾ ਬੈਠਾ।
ਵਗ ਜਾਂਦਾ।
ਲੈ ਕਮਾਲ ਹੋ ਗਈ, ਆ ਦੇਖ ਲੈ ਕਿਵੇਂ ਮੈਨੂੰ ਪੈਂਦਾ ਖੁੰਡੀ ਖਵਾੜੀ ਵਾਂਗੂ ਬਹੁਤ ਜਾਨਾ। ਮੈਂ ਕੋ ਮਾੜੀ ਗੱਲ ਕਹੀ ਆ? ਕੰਮ ਦੀ ਕਹੀ ਆ।
ਤੈਨੂੰ ਦੇਖ ਦੇਖ ਸਿੱਖ ਗਏ ਫਿਰ, ਜਿਵੇਂ ਤੂੰ ਕਰਦੀਆਂ ਉਵੇਂ ਜਵਾਕ ਗਾਹਾਂ ਉਹੀ ਕੁਛ ਸਿੱਖ ਗਏ ਭਾਈ।
ਇਹ ਜਿਹੜੀਆਂ ਜਵਾਕਾਂ ਨੂੰ ਤੂੰ ਉਂਗਲਾਂ ਲਾਉਣਾ ਨਾ, ਬੈਠਾ ਮਿੰਨਿਆ ਮੀਸਣਿਆ, ਤੇਰਾ ਤਾਂ ਮੈਂ ਢੂਹਾ ਸਵਾਰ ਕੇ ਕੁੱਟੂ। ਇਹ ਜਵਾਕਾਂ ਨੂੰ ਮੇਰੇ ਵਿਰੁੱਧ ਨਾ ਕਰ, ਨਾ ਕਰ, ਪਛਤਾਏਗਾ। ਜਿਹੜੀਆਂ ਤੈਨੂੰ ਦੋ ਰੋਟੀਆਂ ਮਿਲਦੀਆਂ ਨਾ, ਇਹ ਵੀ ਤੂੰ ਬੰਦ ਕਰਾਉਣੀਆਂ, ਤੈਨੂੰ ਮੈਂ ਦੱਸਤਾ ਇੱਕ ਵਾਰੀ।
ਭਲਾ ਭਲਾ ਮੈਂ ਕੀ ਕਹਿਣਾਗਾ, ਉਹ ਵਿਚਾਰਾ ਊਂ ਗਿਆਗਾ, ਉਹ ਮੇਰੇ ਕੋਲ ਦੋ ਮਿੰਟ ਹੁਣ ਬੈਠਾ ਸੀ ਬਿੰਦ, ਤੂੰ ਉਹਦੀ ਉਹਦੇ ਮਗਰ ਆ ਕੇ ਦੱਸ।
ਉਂਗਲਾਂ ਲਾਉਂਦਾ ਜਵਾਕਾਂ ਨੂੰ, ਦੇਖੀ
ਉਹ ਮੇਰੀ ਭੈਣ, ਉਹ ਭੈਣ ਰੋ ਕੇ ਗਈ ਆ ਮੇਰੀ। ਓਏ ਤੂੰ ਕਿੱਥੇ ਲੇਖਾ ਦੇਂਗੀ?
ਭੈਣ ਰੋ ਕੇ ਗਈ ਆ। ਮੈਂ ਕੀ ਉਹਦੇ ਡੰਗ ਮਾਰਤੀ ਤੇਰੀ ਭੈਣ ਦੇ?
ਕਹਿਤਾ ਹੂੰ ਕੁਛ
ਮੈਂ ਤਾਂ ਕਾਹਨੂੰ ਕਿਹਾ, ਉਹ ਕਹਿ ਕੇ ਗਈ ਆ ਮੇਰੀਆਂ ਬਹੂਆਂ ਨੂੰ, ਮੇਰੀਆਂ ਨੋਹਾਂ ਨੂੰ, ਅਖੇ ਐ ਸੱਸ ਓ ਸੱਸ, ਕੱਪੜੇ ਲੈ ਗਈ ਭੁੱਖ ਨੰਗ।
ਹੜਦੀਆਂ ਤੂੰ ਨੂੰਹਾਂ ਨੂੰ ਕਾਹਨੂੰ ਦੀਂਦਾਗਾ? ਨੂੰਹਾਂ ਨੂੰ ਵੀ ਦੀਂਦਾ ਹੀ ਆ ਵੀ ਕਿਵੇਂ ਆ ਭਾਈ ਸੱਸ।
ਤੂੰ ਨਾ ਭੁੰਜੇ ਪੈਰ ਲੱਗਣ ਦੇਈ, ਤੂੰ ਨਾ ਪਿੰਡੇ ਤੇ ਪਾਣੀ ਪੈਣ ਦੇਈ, ਇੱਥੇ ਬੈਠਾ ਰਹਿ ਚੌਰਿਆ ਵਿਹਲਾ।
ਹਾਂ
ਅਖੇ ਕੰਮ ਦਾ ਨਾ ਘਰ ਦਾ, ਦੁਸ਼ਮਣਾ ਨਾਜ ਦਾ।
ਹੂੰ
ਰੋਟੀਆਂ ਖਾ ਲੈਂਦਾ, ਭੁੱਕੜ ਖਾ ਲੈਂਦਾ, ਸਾਰੀ ਦਿਹਾੜੀ ਮੰਜੇ ਤੇ ਬੈਠ ਸੂ ਬੈਠ, ਹੱਗ ਲੈਂਦਾ, ਮੂਤ ਲੈਂਦਾ, ਖਾ ਲੈਂਦਾ, ਹੱਗ ਲੈਂਦਾ, ਖਾ ਲੈਂਦਾ, ਹੱਗ ਲੈਂਦਾ।
ਕਿੱਥੇ ਲੇਖਾ ਦੇਂਗੀ, ਲੇਖਾ ਦੇਂਗੀ ਤੂੰ?
ਲੇਖਾ ਤਾਂ ਤੇਰਾ ਦੇਈ ਜਾਨੀ ਆ ਮੈਂ।
ਵਗ ਜਾ, ਆ ਹੱਥ ਬੰਨੇ ਹਾਲੇ, ਵਗ ਜਾ, ਨਾ ਤਪਾਇਆ ਕਰ।
ਲੈ ਮੇਰੀ ਮਾਂ ਆਈ ਆ, ਧੰਨ ਭਾਗ ਧੰਨ
ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਭਾਗ। ਕਿੱਦਾਂ ਵਾ,
ਹਾਂ, ਠੀਕ ਠਾਕ।
ਸਿਹਤ ਠੀਕ ਐ?
ਠੀਕ ਹੈ, ਠੀਕ ਹੈ, ਤਾਂ ਹੀ ਆ ਗਈ।
ਮੈਂ ਹਜੇ ਪਰਸੋਂ ਤਾਂ ਜਾ ਕੇ ਆਈ ਐ ਤੇ ਤੂੰ ਬਿਨਾਂ ਦੱਸੇ ਪੁੱਛੇ ਕਿਵੇਂ ਆ ਗਈ?
ਮੈਂ ਸੁੱਖ ਸਾਂਦ ਹੈ, ਕਲਾਣੇ ਆਈ ਸੀ।
ਸੁੱਖ ਤਾਂ ਹੈ ਮਾਂ? ਅੱਛਾ ਉੱਠ ਖੜ ਹੁਣ,
ਹਾਂ,
ਹੂੰ ਦੇਖ।
ਇੱਥੇ ਰੰਨਾ ਚ ਧੰਨਾ ਬਣ ਕੇ ਬੈਠੂਗਾ। ਇਹਨੂੰ ਨੀ ਚੌਰੇ ਨੂੰ ਅਕਲ ਆਉਣੀ ਵੀ ਮਾਮਾ ਧੀਆਂ ਨੇ ਇੱਕ ਸੌ ਦੁੱਖ ਸੁੱਖ ਕਰਨਾ, ਮੋਢੇ ਤੇ ਚੜ ਕੇ ਬਹਿ ਜਾਂਦਾ। ਹੋਰ ਮਾਂ ਤੂੰ ਦੱਸ ਕਿੱਦਾਂ?
ਸਾਰੇ ਠੀਕ ਠਾਕ, ਤੁਸੀਂ ਦੱਸੋ?
ਮੈਂ ਠੀਕ ਆ। ਹੋਰ ਬੇਬੇ ਸਿਹਤ ਠੀਕ ਰਹਿੰਦੀ ਆ?
ਵਧੀਆ, ਠੀਕ ਰਹਿੰਦੀ ਹੈ। ਮੁੰਡਾ ਵਿਆਹ ਲਿਆ, ਬਹੂ ਤਾਂ ਦਿਖਾ ਦੇ, ਸੱਦਿਆ ਹੈ ਨਹੀਂ।
ਦਿਖਾ ਦੂੰਗੀ, ਕੀ ਕਰਦੀ, ਉਹਨਾਂ ਦੇ ਵਿਆਹ 'ਚ ਤਾਂ ਖੁਦ ਮੈਂ ਨਹੀਂ ਗਈ। ਉਦਣ ਤਾਂ ਮੈਂ ਭਾਬੀ ਤੇ ਭਾਈ ਸਾਹਮਣੇ ਬਹੁਤੀ ਗੱਲ ਨਹੀਂ ਕੀਤੀ।
ਅੱਛਾ।
ਤੇਰੇ ਕੋਲ। ਆਪੇ ਨਿਕਲ ਕੇ ਵਿਆਹ ਕਰਾ ਲਿਆ, ਨਿਕਲ ਕੇ ਕਰਾ ਲਿਆ ਵਿਆਹ। ਮੈਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਹਾਰ ਪਾ ਕੇ ਬਾਹਰ ਚ ਆ ਗਿਆ। ਕਿਹਨੂੰ ਕਿਹਨੂੰ ਦੁੱਖ ਦੱਸਾਂ, ਕਿਹਨੂੰ ਕਿਹਨੂੰ ਢਿੱਡ ਦੀਆਂ ਦੱਸਾਂ।
ਨਾ ਵੀ ਆਪ ਕਰਾ ਲਿਆ ਦੋਨਾਂ ਨੇ?
ਹੋਰ ਕੀ ਮੈਂ ਕਰਵਾਇਆ ਬੇਬੇ, ਕਿਹੜੀ ਮਾਂ ਚਾਹੁੰਦੀ ਆ?
ਕੋਰਟ ਕੋਰਟ ਮੈਰਿਜ ਕਰਾ ਲਈ।
ਕੋਰਟ ਮੈਰਿਜ ਕਰਾ ਕੇ ਬਾਹਰ ਤੇ ਆ ਗਏ। ਵੇ ਮਾਂ, ਪਾਣੀ ਵਾਰਨਾ ਤਾਂ ਬਾਹਰ, ਨਹੀਂ ਤਾਂ ਅੰਦਰ ਆਉਣ ਲੱਗੇ ਆ।
ਅੱਛਾ।
ਬਹੁਤ ਚੰਟਾ, ਬੜੀ ਨੂੰ ਵੀ ਚੁਸਤ ਚਲਾਕ ਕਰ ਦਿੱਤਾ।
ਕਰਤਾ ਕਰਤਾ।
ਬੜੀ ਦੇ ਤਾਂ ਮੂੰਹ 'ਚ ਜ਼ਬਾਨ ਨਹੀਂ ਸੀ, ਹੁਣ ਛੋਟੀ ਦੀ ਰੀਸੇ ਐਡੀ ਲੁਤਰੀ ਆ ਉਹਦੀ, ਉਹ ਵੀ ਬੋਲਦੀ ਆ।
ਚੱਲ ਹੁਣ ਤੈਨੂੰ ਮੈਂ ਕਹਿੰਨੀ ਆ, ਤੂੰ ਚੁੱਪ ਰਹੀਂ, ਤੇਰੀ ਰੋਟੀ ਮਾਰ ਦੇਣਗੇ ਹੁਣ।
ਮਾਂ, ਤੂੰ ਵੀ ਉਹੀ ਗੱਲਾਂ ਕਰਦੀ ਆ।
ਮੈਂ ਚੰਗੀ ਕਹਿੰਨੀ ਆ ਤੈਨੂੰ, ਮਾੜੀ ਨਹੀਂ ਕਹਿੰਦੀ।
ਲੈ, ਮੈਂ ਇਹਨਾਂ ਦੀ ਚੌਧਰ ਕਰਨ ਦੇਵਾਂ ਘਰ 'ਚ?
ਨਹੀਂ, ਚੌਧਰ ਨਾ ਕਰ, ਨਹੀਂ ਚੌਧਰ ਤਾਂ ਚਲਾਈ, ਬਸ ਮਾੜਾ ਮੋਟਾ ਸਮਾਈ ਰੱਖੀ।
ਮੈਂ ਤੋਂ ਨਹੀਂ ਸਮਾਈ ਸਮੂਈ ਰੱਖ ਹੁੰਦੀ, ਮੈਂ ਤਾਂ ਜੁੱਤੀ ਦੇ ਜ਼ੋਰ ਨਾਲ ਰੱਖੀਆਂ ਹੋਈਆਂ ਆ। ਬੋਲਦੀਆਂ ਬਸ਼ੱਕ ਆ, ਪਰ ਪੂਰੀਆਂ ਡਰਾ ਕੇ ਰੱਖੀਆਂ ਹੋਈਆਂ, ਕੁਸਕਣ ਮੈਂ ਵੀ ਨਹੀਂ ਦਿੰਦੀ ਉਹਨਾਂ ਨੂੰ।
ਐਂ ਤਾਂ ਦ- ਮੈਂ ਤੈਨੂੰ ਦਬਕਾ ਤਾਂ ਨਹੀਂ ਕਹਿੰਦੀ ਵੀ ਤੂੰ ਦਬਕਾ ਚੱਕ, ਦਬਕਾ ਤਾਂ ਰੱਖ, ਗੱਲ ਕਰ, ਫੇਰ ਵੀ ਥੋੜਾ ਜਿਹਾ ਢੱਕ ਬੋਚ ਲੈ ਹੁਣ ਥੋੜੀ ਜੀ।
ਮੈਂ ਤੋਂ ਨਹੀਂ ਬੋਚਿਆ ਜਾਂਦਾ। ਆ ਜਾ ਆਪਾਂ ਅੰਦਰ ਚੱਲੀਏ, ਅੰਦਰ ਬੈਠ ਕੇ ਆਪਾਂ ਦੁੱਖ ਸੁੱਖ ਕਰਦੀਆਂ।
ਚੱਲ ਅੰਦਰ ਵਗ ਜਾ, ਅਮੂਰੀ ਕਰ ਲੈ ਉੱਥੇ, ਫੇਰ ਕਿਸੇ ਦੇ ਕੰਨ 'ਚ ਗੱਲ ਪਈ ਜੂ।
ਆ ਜਾ ਅੰਦਰ ਨੂੰ, ਐ ਤਾਂ ਆਪਣੇ ਆਪਣੇ ਕਮਰਿਆਂ 'ਚ ਵੜ ਕੇ ਪੈ ਜਾਂਦੀਆਂ।
ਚੱਲ।
ਅੰਦਰ ਬੈਠ ਕੇ ਮਾਮਾ ਧੀਆਂ ਦੁੱਖ ਸੁੱਖ ਕਰਦੀਆਂ।
ਕਰ ਲਾਂਗੇ, ਚੱਲ ਹੋਰ।
ਹੋਰ ਮਸਾਂ ਤਾਂ ਤੂੰ ਆਈ ਆ।
ਉਹਨਾਂ ਨੂੰ ਤਾਂ ਨੀ ਵਿੜ ਵਿੜਕ ਆਉਂਦੀ ਉਹਨਾਂ ਨੂੰ ਤਾਂ ਨਹੀਂ?
ਆਈ ਜਾਵੇ ਬੜਕ, ਮੈਂ ਕਿ ਡਰਦੀ ਆ।